ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਹੈ Valentine Day, ਯਾਨੀ ਕਿ ਪਿਆਰ ਕਰਨ ਵਾਲਿਆਂ ਦਾ ਦਿਨ ਜਾਂ ਫਿਰ ਕਹਿ ਸਕਦੇ ਹਾਂ ਕਿ ਪਿਆਰ ਕਰਨ ਵਾਲਿਆਂ ਦੇ ਲਈ ਬਣਿਆ ਖਾਸ ਦਿਨ। ਸੋ ਬਿਲਕੁਲ ਦੱਸ ਦਈਏ ਕਿ ਇਸ ਦਿਨ ਵੀ ਬੜੀ ਖੌਫਨਾਕ ਤੇ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ਬॉयਫ੍ਰੈਂਡ ਨੇ ਆਪਣੀ ਗਰਲਫ੍ਰੈਂਡ ਨੂੰ ਸਰਪ੍ਰਾਈਜ਼ ਦੇਣ ਦੇ ਬਹਾਨੇ ਪਹਿਲਾਂ ਆਪਣੇ ਕੋਲ ਬੁਲਾਇਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਆਪਣੇ ਆਪ ਦੇ ਵਿੱਚ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਪਿਆਰ ਦੋ ਜਾਣਿਆਂ ਨੂੰ ਆਪਸ ਦੇ ਵਿੱਚ ਜੋੜਦਾ ਹੈ, ਕਰੀਬ ਲਿਆਉਂਦਾ ਹੈ, ਪਰ ਇਹ ਪਿਆਰ ਇੰਨਾ ਹਾਵੀ ਕਿਵੇਂ ਹੋ ਸਕਦਾ ਹੈ, ਇੰਨਾ ਸਨਕੀ ਕਿਵੇਂ ਹੋ ਸਕਦਾ ਹੈ ਕਿ ਆਪਣੀ ਹੀ ਪ੍ਰੇਮਿਕਾ ਦੀ ਜਾਨ ਲੈ ਲਈ ਜਾਂਦੀ ਹੈ। ਤਾਂ ਅਬੋਹਰ ਤੋਂ ਇਹ ਖਬਰ ਆਈ ਹੈ, ਜਿੱਥੇ Valentine Day ਤੇ ਇੱਕ ਮੁੰਡੇ ਦੇ ਵੱਲੋਂ ਆਪਣੀ ਗਰਲਫ੍ਰੈਂਡ ਨੂੰ ਸਰਪ੍ਰਾਈਜ਼ ਦੇ ਵਿੱਚ ਮੌਤ ਦਾ ਫਰਮਾਨ ਦਿੱਤਾ ਗਿਆ। ਕੁੜੀ ਨੂੰ ਪ੍ਰੇਮੀ ਦੇ ਵੱਲੋਂ ਕੁਹਾੜੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਸਚਿਨ ਦਾ ਦਾਅਵਾ ਕਿ ਉਹ ਆਰਤੀ ਨੂੰ ਵਿਆਹ ਦੇ ਲਈ ਤਿਆਰ ਕਰ ਚੁੱਕਾ ਸੀ, ਪਰ ਲਗਭਗ 2 ਮਹੀਨੇ ਪਹਿਲਾਂ ਕੁੜੀ ਨੇ ਉਸ ਨੂੰ ਦੱਸਿਆ ਕਿ ਉਹ ਕਿਸੇ ਹੋਰ ਲੜਕੇ ਨੂੰ ਪਸੰਦ ਕਰਦੀ ਹੈ, ਉਸ ਦੇ ਨਾਲ ਦੋਸਤੀ ਰੱਖਦੀ ਹੈ। ਸੋਸ਼ਲ ਮੀਡੀਆ ਤੇ ਦੇਖੀਆਂ ਤਸਵੀਰਾਂ ਨੇ ਉਸ ਦੇ ਮਨ ਦੇ ਵਿੱਚ ਨਫ਼ਰਤ ਦੀ ਅੱਗ ਭੜਕਾ ਦਿੱਤੀ ਹੈ। ਨਫ਼ਰਤ ਹੌਲੀ-ਹੌਲੀ ਖੂਨੀ ਸਾਜ਼ਿਸ਼ ਦੇ ਵਿੱਚ ਬਦਲ ਗਈ ਔਰ ਜੋ ਪਿਆਰ ਦੋ ਦਿਲਾਂ ਨੂੰ ਜੋੜਦਾ ਹੈ, ਕਦੋਂ ਹੰਕਾਰ ਤੇ ਮਲਕੀਅਤ ਦੀ ਭਾਵਨਾ ਦੇ ਨਾਲ ਰਲ ਜਾਂਦਾ ਹੈ ਤੇ ਉਹ ਕਿੰਨੀ ਖੂਨੀ ਰੂਪ ਧਾਰਨ ਕਰ ਲੈਂਦਾ ਹੈ, ਇਸ ਦਾ ਅੰਦਾਜ਼ਾ ਇਸ ਘਟਨਾ ਤੋਂ ਲਗਾਇਆ ਜਾ ਸਕਦਾ ਹੈ। ਪੁਲਿਸ ਹਿਰਾਸਤ ਦੇ ਵਿੱਚ ਬੰਦ ਦੋਸ਼ੀ ਸਚਿਨ ਨੇ ਰਿਮਾਂਡ ਦੌਰਾਨ ਜੋ ਖੁਲਾਸੇ ਕੀਤੇ, ਉਹ ਦਿਲ ਦਹਿਲਾ ਦੇਣ ਵਾਲੇ ਨੇ। ਸਚਿਨ ਨੇ ਕਬੂਲਿਆ ਕਿ ਉਸਨੇ Valentine Day ਇਸ ਲਈ ਚੁਣਿਆ, ਕਤਲ ਤੋਂ ਇੱਕ ਦਿਨ ਪਹਿਲਾਂ ਉਸਨੇ ਬਾਜ਼ਾਰ ਵਿੱਚੋਂ ਲੋਹੇ ਦੀ ਦੁਕਾਨ ਤੋਂ 300 ਰੁਪਏ ਦੀ ਕੁਹਾੜੀ ਖਰੀਦੀ ਤੇ ਉਸ ਨੂੰ ਬੈਗ ਦੇ ਵਿੱਚ ਲੁਕਾ ਲਿਆ। ਘਟਨਾ ਵਾਲੇ ਦਿਨ ਉਹ ਕੁੜੀ ਨੂੰ Valentine Day ਸਰਪ੍ਰਾਈਜ਼ ਦੇ ਬਹਾਨੇ ਮਿਲਣ ਲਈ ਲੈ ਗਿਆ। ਬੱਸ ਸਟੈਂਡ ਨੇੜੇ ਕਮਰਾ ਨਹੀਂ ਮਿਲਦਾ ਤੇ ਫਿਰ ਮਲੋਟ ਰੋਡ ਤੇ ਇੱਕ ਹੋਰ ਹੋਟਲ ਦੇ ਵਿੱਚ ਕਮਰਾ ਲਿਆ ਤੇ ਉੱਥੇ ਉਸਨੇ ਆਪਣੀ ਪ੍ਰੇਮਿਕਾ ਦੀਆਂ ਅੱਖਾਂ ਤੇ ਪੱਟੀ ਬੰਨ੍ਹੀ। ਫਿਰ ਉਸ ਨੂੰ ਚਾਂਦੀ ਦੀ ਚੇਨ ਪਾਉਣ ਦੇ ਬਹਾਨੇ ਆਰਤੀ ਦੀ ਗਰਦਨ ਝੁਕਵਾਈ ਤੇ ਅਗਲੇ ਹੀ ਪਲ ਬੈਗ ਦੇ ਵਿੱਚੋਂ ਕੁਹਾੜੀ ਕੱਢ ਕੇ ਬੇਰਹਿਮੀ ਦੇ ਨਾਲ ਆਪਣੀ ਪ੍ਰੇਮਿਕਾ ਦੀ ਗਰਦਨ ਤੇ ਵਾਰ ਕੀਤਾ, ਤਾਂ ਲੜਕੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਮਗਰੋਂ ਵੀ ਸਚਿਨ ਦਾ ਗੁੱਸਾ ਠੰਡਾ ਨਹੀਂ ਹੋਇਆ, ਉਹ ਖੂਨ ਦੇ ਨਾਲ ਭਰੀ ਕੁਹਾੜੀ ਪਾ ਕੇ ਮੌਕੇ ਤੇ ਫਰਾਰ ਹੋ ਗਿਆ। ਫਿਰ ਉਸਨੇ ਆਪਣੇ ਭਰਾ ਰਾਹੁਲ ਨੂੰ ਫੋਨ ਕਰਕੇ ਕਿਹਾ ਕਿ ਉਸਨੇ ਆਪਣੀ ਸਹੇਲੀ ਦੀ ਹੱਤਿਆ ਕਰ ਦਿੱਤੀ ਹੈ ਤੇ ਜਦੋਂ ਉਸਨੇ ਫੋਨ ਚੁੱਕਿਆ ਤਾਂ ਉਹ ਹੈਰਾਨ ਰਹਿ ਗਿਆ। ਜੇਲ੍ਹ ਦੇ ਵਿੱਚ ਖਾਮੋਸ਼ ਬੈਠਾ ਸਚਿਨ ਕਹਿ ਰਿਹਾ ਕਿ ਉਸਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਨਫ਼ਰਤ ਨੇ ਉਸਦੀ ਅਕਲ ਤੇ ਪਰਦਾ ਪਾ ਦਿੱਤਾ ਸੀ ਤੇ ਅੱਜ ਉਹ ਮਹਿਸੂਸ ਕਰ ਰਿਹਾ ਹੈ ਕਿ ਅਜਿਹੀ ਗਲਤੀ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅੱਜ ਹੈ Valentine Day, ਯਾਨੀ ਕਿ ਪਿਆਰ ਕਰਨ ਵਾਲਿਆਂ ਦਾ ਦਿਨ ਜਾਂ ਫਿਰ ਕਹਿ ਸਕਦੇ ਹਾਂ ਕਿ ਪਿਆਰ ਕਰਨ ਵਾਲਿਆਂ ਦੇ ਲਈ ਬਣਿਆ ਖਾਸ ਦਿਨ।
ਸੋ ਬਿਲਕੁਲ ਦੱਸ ਦਈਏ ਕਿ ਇਸ ਦਿਨ ਵੀ ਬੜੀ ਖੌਫਨਾਕ ਤੇ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ਬॉयਫ੍ਰੈਂਡ ਨੇ ਆਪਣੀ ਗਰਲਫ੍ਰੈਂਡ ਨੂੰ ਸਰਪ੍ਰਾਈਜ਼ ਦੇਣ ਦੇ ਬਹਾਨੇ ਪਹਿਲਾਂ ਆਪਣੇ ਕੋਲ ਬੁਲਾਇਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਆਪਣੇ ਆਪ ਦੇ ਵਿੱਚ ਹੀ ਹੈਰਾਨ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਪਿਆਰ ਦੋ ਜਾਣਿਆਂ ਨੂੰ ਆਪਸ ਦੇ ਵਿੱਚ ਜੋੜਦਾ ਹੈ, ਕਰੀਬ ਲਿਆਉਂਦਾ ਹੈ, ਪਰ ਇਹ ਪਿਆਰ ਇੰਨਾ ਹਾਵੀ ਕਿਵੇਂ ਹੋ ਸਕਦਾ ਹੈ, ਇੰਨਾ ਸਨਕੀ ਕਿਵੇਂ ਹੋ ਸਕਦਾ ਹੈ ਕਿ ਆਪਣੀ ਹੀ ਪ੍ਰੇਮਿਕਾ ਦੀ ਜਾਨ ਲੈ ਲਈ ਜਾਂਦੀ ਹੈ। ਤਾਂ ਅਬੋਹਰ ਤੋਂ ਇਹ ਖਬਰ ਆਈ ਹੈ, ਜਿੱਥੇ Valentine Day ਤੇ ਇੱਕ ਮੁੰਡੇ ਦੇ ਵੱਲੋਂ ਆਪਣੀ ਗਰਲਫ੍ਰੈਂਡ ਨੂੰ ਸਰਪ੍ਰਾਈਜ਼ ਦੇ ਵਿੱਚ ਮੌਤ ਦਾ ਫਰਮਾਨ ਦਿੱਤਾ ਗਿਆ। ਕੁੜੀ ਨੂੰ ਪ੍ਰੇਮੀ ਦੇ ਵੱਲੋਂ ਕੁਹਾੜੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਸਚਿਨ ਦਾ ਦਾਅਵਾ ਕਿ ਉਹ ਆਰਤੀ ਨੂੰ ਵਿਆਹ ਦੇ ਲਈ ਤਿਆਰ ਕਰ ਚੁੱਕਾ ਸੀ, ਪਰ ਲਗਭਗ 2 ਮਹੀਨੇ ਪਹਿਲਾਂ ਕੁੜੀ ਨੇ ਉਸ ਨੂੰ ਦੱਸਿਆ ਕਿ ਉਹ ਕਿਸੇ ਹੋਰ ਲੜਕੇ ਨੂੰ ਪਸੰਦ ਕਰਦੀ ਹੈ, ਉਸ ਦੇ ਨਾਲ ਦੋਸਤੀ ਰੱਖਦੀ ਹੈ। ਸੋਸ਼ਲ ਮੀਡੀਆ ਤੇ ਦੇਖੀਆਂ ਤਸਵੀਰਾਂ ਨੇ ਉਸ ਦੇ ਮਨ ਦੇ ਵਿੱਚ ਨਫ਼ਰਤ ਦੀ ਅੱਗ ਭੜਕਾ ਦਿੱਤੀ ਹੈ। ਨਫ਼ਰਤ ਹੌਲੀ-ਹੌਲੀ ਖੂਨੀ ਸਾਜ਼ਿਸ਼ ਦੇ ਵਿੱਚ ਬਦਲ ਗਈ ਔਰ ਜੋ ਪਿਆਰ ਦੋ ਦਿਲਾਂ ਨੂੰ ਜੋੜਦਾ ਹੈ, ਕਦੋਂ ਹੰਕਾਰ ਤੇ ਮਲਕੀਅਤ ਦੀ ਭਾਵਨਾ ਦੇ ਨਾਲ ਰਲ ਜਾਂਦਾ ਹੈ ਤੇ ਉਹ ਕਿੰਨੀ ਖੂਨੀ ਰੂਪ ਧਾਰਨ ਕਰ ਲੈਂਦਾ ਹੈ, ਇਸ ਦਾ ਅੰਦਾਜ਼ਾ ਇਸ ਘਟਨਾ ਤੋਂ ਲਗਾਇਆ ਜਾ ਸਕਦਾ ਹੈ। ਪੁਲਿਸ ਹਿਰਾਸਤ ਦੇ ਵਿੱਚ ਬੰਦ ਦੋਸ਼ੀ ਸਚਿਨ ਨੇ ਰਿਮਾਂਡ ਦੌਰਾਨ ਜੋ ਖੁਲਾਸੇ ਕੀਤੇ, ਉਹ ਦਿਲ ਦਹਿਲਾ ਦੇਣ ਵਾਲੇ ਨੇ। ਸਚਿਨ ਨੇ ਕਬੂਲਿਆ ਕਿ ਉਸਨੇ Valentine Day ਇਸ ਲਈ ਚੁਣਿਆ, ਕਤਲ ਤੋਂ ਇੱਕ ਦਿਨ ਪਹਿਲਾਂ ਉਸਨੇ ਬਾਜ਼ਾਰ ਵਿੱਚੋਂ ਲੋਹੇ ਦੀ ਦੁਕਾਨ ਤੋਂ 300 ਰੁਪਏ ਦੀ ਕੁਹਾੜੀ ਖਰੀਦੀ ਤੇ ਉਸ ਨੂੰ ਬੈਗ ਦੇ ਵਿੱਚ ਲੁਕਾ ਲਿਆ। ਘਟਨਾ ਵਾਲੇ ਦਿਨ ਉਹ ਕੁੜੀ ਨੂੰ Valentine Day ਸਰਪ੍ਰਾਈਜ਼ ਦੇ ਬਹਾਨੇ ਮਿਲਣ ਲਈ ਲੈ ਗਿਆ। ਬੱਸ ਸਟੈਂਡ ਨੇੜੇ ਕਮਰਾ ਨਹੀਂ ਮਿਲਦਾ ਤੇ ਫਿਰ ਮਲੋਟ ਰੋਡ ਤੇ ਇੱਕ ਹੋਰ ਹੋਟਲ ਦੇ ਵਿੱਚ ਕਮਰਾ ਲਿਆ ਤੇ ਉੱਥੇ ਉਸਨੇ ਆਪਣੀ ਪ੍ਰੇਮਿਕਾ ਦੀਆਂ ਅੱਖਾਂ ਤੇ ਪੱਟੀ ਬੰਨ੍ਹੀ। ਫਿਰ ਉਸ ਨੂੰ ਚਾਂਦੀ ਦੀ ਚੇਨ ਪਾਉਣ ਦੇ ਬਹਾਨੇ ਆਰਤੀ ਦੀ ਗਰਦਨ ਝੁਕਵਾਈ ਤੇ ਅਗਲੇ ਹੀ ਪਲ ਬੈਗ ਦੇ ਵਿੱਚੋਂ ਕੁਹਾੜੀ ਕੱਢ ਕੇ ਬੇਰਹਿਮੀ ਦੇ ਨਾਲ ਆਪਣੀ ਪ੍ਰੇਮਿਕਾ ਦੀ ਗਰਦਨ ਤੇ ਵਾਰ ਕੀਤਾ, ਤਾਂ ਲੜਕੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਇਸ ਮਗਰੋਂ ਵੀ ਸਚਿਨ ਦਾ ਗੁੱਸਾ ਠੰਡਾ ਨਹੀਂ ਹੋਇਆ। ਉਹ ਖੂਨ ਦੇ ਨਾਲ ਭਰੀ ਕੁਹਾੜੀ ਪਾ ਕੇ ਮੌਕੇ ਤੇ ਫਰਾਰ ਹੋ ਗਿਆ। ਫਿਰ ਉਸਨੇ ਆਪਣੇ ਭਰਾ ਰਾਹੁਲ ਨੂੰ ਫੋਨ ਕਰਕੇ ਕਿਹਾ ਕਿ ਉਸਨੇ ਆਪਣੀ ਸਹੇਲੀ ਦੀ ਹੱਤਿਆ ਕਰ ਦਿੱਤੀ ਹੈ ਤੇ ਜਦੋਂ ਉਸਨੇ ਫੋਨ ਚੁੱਕਿਆ ਤਾਂ ਉਹ ਹੈਰਾਨ ਰਹਿ ਗਿਆ। ਜੇਲ੍ਹ ਦੇ ਵਿੱਚ ਖਾਮੋਸ਼ ਬੈਠਾ ਸਚਿਨ ਕਹਿ ਰਿਹਾ ਕਿ ਉਸਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਨਫ਼ਰਤ ਨੇ ਉਸਦੀ ਅਕਲ ਤੇ ਪਰਦਾ ਪਾ ਦਿੱਤਾ ਸੀ ਤੇ ਅੱਜ ਉਹ ਮਹਿਸੂਸ ਕਰ ਰਿਹਾ ਹੈ ਕਿ ਅਜਿਹੀ ਗਲਤੀ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ।